ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ, ਸਾਰੇ ਵੀਰਾਂ ਦਾ ਕਮੈਂਟ ਕਰਨ ਲਈ ਧੰਨਵਾਦ। ਲਓ ਜੀ ਮਿੱਤਰੋ, ਪੱਠੇ ਵਾਲੇ ਪਲਾਟ ਤੇ ਲੱਗੇ ਆ ਆਪਾਂ ਆ ਕੇ ਕੱਦੂ ਮਾਰਨ। ਆ ਦੋ ਕਿਆਰੇ ਭਰ ਗਏ, ਰਾਤ ਲਾਈਟ ਚੱਲ ਗਈ ਥੋੜੀ ਜਿਹਾ ਚਿਰ ਤੇ ਸਵੇਰੇ ਟਾਈਮ ਨਾਲ ਆ ਗਈ। ਲਓ ਜੀ ਮਿੱਤਰੋ, ਕਰਤਾ ਆਪਾਂ ਨੇ ਵਾਹ ਕੇ ਤਿਆਰ ਹੋਣ ਲੱਗਦੇ ਆ ਸੁਹਾਗਾ ਮਾਰਨੇ ਨੂੰ। ਨੱਪਤੀ ਕੀਲੀ ਖੇਤ ਦੀ, ਰੋਲ ਤੇ ਕਰਚੇ ਕੁਰਚੇ ਸਾਰੇ ਵਿੱਚ ਦੇਖੋ। ਤੇ ਹੁਣ ਸੁਹਾਗਾ ਮਾਰੇ ਤੇ ਜਦੋਂ ਪਾਉਣਾ ਪਾਣੀ, ਬਾਅਦ ਚ ਸਾਰੇ ਉੱਤੇ ਆ ਜਾਣੇ ਨੇ। ਬਹੁਤ ਮਿਹਨਤ ਕਰਕੇ ਥੱਲੇ ਵਾੜੀ ਦੇ ਨੇ, ਸਮਝ ਨਹੀਂ ਆਉਂਦੀ ਕਿਵੇਂ ਬਾਹਰ ਆ ਜਾਂਦੇ। ਰੋਜ਼ ਦਾ ਹੀ ਕੰਮ ਆ ਇਹ ਸਾਰੇ ਪਲਾਟਾਂ ਦਾ। ਈਸ਼ਵਰ ਬਾਈ ਲਾ ਰਿਹਾ ਵੱਟ ਲਵੇ ਵਾਲੀ ਆ ਦੇਖੋ। ਹਾਂ ਈਸ਼ਵਰ, ਕਿਵੇਂ ਆ?
ठीक है, ठीक है।
ਨਜ਼ਾਰੇ ਨੇ ਕਿ ਨਹੀਂ?
नज़ारा तो बहुत आ रहा है काम। और।
ਚੱਲ ਦੋ ਚਾਰ ਦਿਨ ਦਾ ਰਹਿ ਗਿਆ, ਨਿਬੜ ਗਿਆ ਕੰਮ, ਲੱਗ ਗਿਆ ਲਵੇ, ਖਿੱਚ ਲਿਆ। ਹਾਂ, ਆ ਖੜੇ ਨੇ ਇੱਧਰ ਚਾਰ ਮੁਲਾਜ਼ਮ ਦੇਖੋ, ਇਹ ਮੱਕੀ ਫੋਲਦੇ ਨੇ ਅੰਦਰ ਸ਼ੈਲਰ ਦੇ ਵਿੱਚ। ਓ ਜੀ ਮਿੱਤਰੋ, ਬੰਦੇ ਆ ਗਏ ਵੀਹ ਬਾਈ, ਇਹ ਵੀ ਕਿਰਪਾ ਮਨਦੀਪ ਬਾਈ ਨੇ ਕਰਤੀ ਤੇ ਲਾ ਰਹੇ ਨੇ ਝੋਨਾ। ਵੀਰ ਦੇ ਨਿਬੜ ਗਿਆ ਹੋਊਗਾ ਕੰਮ, ਇਹਨਾਂ ਨੇ ਜਾਣਾ। ਕਹਿੰਦੇ ਦਿਹਾੜੀ ਲਾ ਜਾਂਦੇ ਆ, ਜਿੰਨੇ ਵੀ ਖੇਤ ਤਿਆਰ ਨੇ, ਵੀਹ ਬਾਈ ਜਾਣੇ ਨੇ। ਤੇ ਚੱਲਦਾ ਕੰਮਕਾਰ, ਇੱਕ ਕਿਆਰਾ ਲਾਤਾ, ਦੂਸਰੇ ਨੂੰ ਲਾਗੇ ਸਵੇਰੇ ਆ ਕੇ ਪਨੀਰੀ ਪੱਟੀ ਤੇ ਨਾਲ ਇਹ ਲਾ ਰਹੇ ਨੇ ਝੋਨਾ। ਹੁਣ ਜੱਸਾ ਬਾਈ ਖੜਾ ਕੋਲ ਉਹਨਾਂ ਦੇ ਦੇਖ ਰੇਖ ਲਈ। ਆਪਾਂ ਲਿਆ ਚਾਹ ਪਾਣੀ ਤੇ ਉਧਰ ਚੱਲਦਾ ਸੀ ਕੰਮਕਾਰ ਆਪਣਾ ਟਰੈਕਟਰ ਤੇ। ਆਪਣੇ ਵਾਲੇ ਮੁਲਾਜ਼ਮ ਲੱਗੇ ਹੋਏ ਨੇ ਨਾਲ, ਮਾੜੀ ਮੋਟੀ ਕੋਈ ਢੇੜੀ ਜਾਂ ਕੋਈ ਹੋਰ ਡੱਕੇ ਛੱਕੇ ਜੋ ਵੀ ਹੈਗੇ। ਇਹ ਵੀ ਖੇਤਾਂ ਦਾ ਸ਼ਿੰਗਾਰ ਨੇ ਵਿਚਾਰੇ। ਜਿੰਨੇ ਦਿਨ ਝੋਨੇ ਦਾ ਕੰਮ ਚੱਲਦਾ, ਇਹਨਾਂ ਬਿਨਾਂ ਗਤੀ ਨਹੀਂ ਹੈਗੀ। ਜੇ ਨਾ ਹੋਣ, ਤੁਹਾਨੂੰ ਪਤਾ ਝੋਨਾ ਨਾ ਲੱਗੇ। ਬਹੁਤ ਹਾਰਡ ਮਿਹਨਤ ਹੈ ਇਹਨਾਂ ਦੀ। ਪਰਦੇਸੀ ਬੰਦੇ ਨੇ, ਦਸ ਪੰਦਰਾਂ ਦਿਨ ਲਈ, ਵੀਹ ਦਿਨ ਲਈ ਆਉਂਦੇ ਨੇ ਕੰਮ ਕਰਨ ਵਿਚਾਰੇ, ਕੰਮ ਕਰਕੇ ਆਪਦੇ ਪੈਸੇ ਕਮਾ ਕੇ ਚਲੇ ਜਾਂਦੇ ਨੇ। ਵਧੀਆ ਗੱਲ ਹੈ। ਜੇ ਨਾ ਹੋਣ ਮਿੱਤਰੋ, ਤੁਹਾਨੂੰ ਪਤਾ ਹੈ ਵੀ ਝੋਨੇ ਦਾ ਕੀ ਹਾਲ ਹੋਣਾ, ਮਸ਼ੀਨਾਂ ਕਿੰਨਾ ਕੁ ਲਾ ਲੈਣਗੀਆਂ, ਕਿੱਦਾਂ ਦਾ ਲਾ ਲੈਣਗੀਆਂ। ਚੱਲਦਾ ਕੰਮਕਾਰ ਪਲਾਟਾਂ ਦਾ। ਕੀ ਆਪਣੇ ਮਨਦੀਪ ਬਾਈ ਦਾ ਵੀ ਤਹਿ ਦਿਲੋਂ ਧੰਨਵਾਦ, ਖੇਤੀ ਸਟੋਰ ਵਾਲੇ ਵੀਰ ਦਾ, ਜਿਹਦੀ ਅਮਲੋਹ 'ਚ ਦੁਕਾਨ ਹੈ ਖਾਦਾਂ ਦੀ, ਰੇਹ ਦੀ, ਕੋਈ ਮਰਜ਼ੀ ਚੀਜ਼ ਲਓ ਖੇਤੀ ਬਾਰੇ, ਸਾਰੀਆਂ ਮਿਲਦੀਆਂ ਨੇ ਮਿੱਤਰੋ, ਦਵਾਈਆਂ, ਸਪਰੇਹਾਂ, ਰੇਹ ਪੱਤ, ਡੀਏਪੀ, ਸਭ ਕੁਛ। ਬਹੁਤ ਵਧੀਆ ਬੰਦਾ, ਵੱਧ ਤੋਂ ਵੱਧ ਦੁਕਾਨ ਤੇ ਪਹੁੰਚਿਆ ਕਰੋ ਮਿੱਤਰੋ।
ਬਹੁਤ ਜ਼ਿਆਦੇ ਘੈਂਟ ਬੰਦਾ ਵੀਰਾ ਮਨਦੀਪ ਬਾਈ ਚਹੇੜੀ ਵਾਲੇ। ਹਾਂਜੀ, ਬਾਹਰਲੇ ਪਲਾਟਾਂ ਦਾ ਕੰਮ ਗਿਆ ਨਿਬੜ, ਝੋਨਾ ਲਾਉਣ ਤੋਂ ਰਹਿ ਗਿਆ। ਚੱਲਦੀ ਆ ਪਾਲਟੀ ਆ, ਦੇਖੋ ਠੇਕੇਦਾਰ ਗੱਠਾਂ ਵਾਲਾ ਲਾ ਰਿਹਾ ਝਣੂ, ਤੇ ਕੱਦੂ ਦਾ ਕੰਮ ਗਿਆ ਨਿਬੜ। ਆਹ ਖੜਾ ਟਰੈਕਟਰ ਕਰਕੇ ਕਲੀਅਰ, ਤੇ ਹੁਣ ਲੱਗਾਂਗੇ ਆਹ ਪਲਾਟ ਨੂੰ, ਇਹਨੂੰ ਦੇਖਦੇ ਹਾਂ ਦੁਪਹਿਰ ਤੋਂ ਬਾਅਦ ਜੇ ਅੱਗ ਲੱਗ ਗਈ ਤਾਂ ਕਰਦੇ ਆ ਇਹਨੂੰ ਤਿਆਰ ਇੱਕ ਨੂੰ, ਨਾ ਲੱਗੀ ਤੇ ਫਿਰ ਇੱਕ ਕਿਆਰੇ ਨੂੰ ਲਾ ਕੇ ਇਕੱਲੇ ਨੂੰ ਪਾਣੀ ਛੱਡ ਲਾਂਗੇ, ਕਿਉਂ ਮੋਟਰ ਖੜੂਗੀ ਤੇ ਨਾਲ ਹੁੰਦੇ ਕੰਮ ਚੱਲ ਪੂਗਾ। ਦੇਖਦੇ ਹਾਂ ਦੁਪਹਿਰ ਤੋਂ ਬਾਅਦ, ਪਰਸੋਂ ਦਾ ਮੀਂਹ ਪਿਆ ਵਾ, ਖਬਰ ਲੱਗੇ ਜਾਵੇ, ਮੋਟਾ ਮੋਟਾ ਜਿਹਾ ਜਲ ਜੂ ਤੇ ਛੱਲੀਆਂ ਚੱਕੀਆਂ ਜਾਣਗੀਆਂ। ਨੁਕਸਾਨ ਕਰਕੇ ਚੱਕਣੇ ਨਹੀਂ, ਆਪਾਂ ਇੱਕ ਨੂੰ ਚੋਪੜ ਦੇਣਾ ਦੀ ਪਲਾਟ। ਅੱਜ ਦੋ ਪਾਲਟੀਆਂ ਚੱਲਦੀਆਂ ਨੇ, ਇੱਧਰ ਵੀ ਚੱਲਦੀ ਆ ਤੇ ਉੱਧਰ ਵੀ ਚੱਲਦੀ ਆ, ਦੋਵੇਂ ਪਾਸੇ ਝੋਨਾ ਲੱਗ ਰਿਹਾ। ਲਓ ਜੀ ਮਿੱਤਰੋ, ਹਵਾ ਨੇ ਡੱਕੇ ਲਿਆਂਦੇ ਸਾਈਡ ਤੇ, ਤੇ ਇਕੱਠੇ ਕਰਕੇ ਹੁਣ ਮੁਕੇਸ਼ ਬਾਈ ਤੇ ਤੰਗਲੀ ਨਾਲ ਕੱਢ ਰਿਹਾ, ਤੇ ਆ ਦੂਆ ਆਪਣੇ ਤਸਲੇ ਨਾਲ ਸਿੱਟੀ ਜਾਂਦਾ। ਬਾਕੀ ਕਿਆਰਾ ਸਾਫ਼ ਹੈ, ਜਿੱਧਰ ਨੂੰ ਹਵਾ ਚੱਲਦੀ ਆ ਉੱਧਰ ਨੂੰ ਆ ਜਾਂਦੇ ਨੇ। ਚਲੋ ਵਧੀਆ ਗੱਲ ਆ, ਆ ਵੀ ਪਹੀ ਕਿੰਨੀ ਨੂੰ ਗਏ, ਪਹੀ ਤੇ ਸਿੱਟ ਦਾਂਗੇ, ਆਪੇ ਗਲ ਗੁਲ ਜਾਣਗੇ। ਦੋ ਚਾਰ ਵਾਰੀ ਲੰਘਿਆ ਉੱਤੇ ਹੀ ਟਰੈਕਟਰ ਇਹਨਾਂ ਨੇ, ਵਿੱਚ ਪਾਊਡਰ ਜਿਹਾ ਬਣ ਜਾਣਾ, ਰੇਹ ਬਣ ਜਾਣਾ। ਆਉਂਦੇ ਨੇ ਨੱਪੀ ਕੰਮ ਨੂੰ ਬੰਦੇ, ਫਟਾਫਟ ਕਿਆਰੇ ਤਿਆਰ ਕਰ ਦੋ ਪੁੱਤ। ਆਹ ਦੇਖੋ ਆਉਂਦੇ ਨੇ, ਇਹਨਾਂ ਦਾ ਆਹੀ ਕਿਆਰਾ ਰਹਿ ਗਿਆ ਇੱਧਰਲਾ, ਇਹ ਤੋਂ ਬਾਅਦ ਇੱਧਰ ਹੀ ਆਉਣਾ ਉਹਨਾਂ ਨੇ। ਖਿੱਚ ਦੋ ਕੰਮ ਨੂੰ ਕਰਾਂ, ਫਾਇਦੇ ਜੇ ਆ, ਜਿੰਨਾ ਲੱਗ ਜਾਵੇ ਝੋਨਾ ਟਾਈਮ ਨਾਲ, ਓਨੀ ਉਹ ਗਾਹਾਂ ਵਾਲੀ ਫਸਲ ਛੇਤੀ ਲੱਗੂਗੀ। ਬਾਕੀ ਜੋ ਕਰਨਾ ਉਹਨੇ ਹੀ ਕਰਨਾ ਪਰਮਾਤਮਾ ਨੇ। ਮੋਟਰ ਇੱਕ ਚਲਾਈ ਵੀ ਆ ਕਿਉਂਕਿ ਪਾਣੀ ਭਰਿਆ ਹੋਇਆ ਸਾਰੇ ਕਿਆਰਿਆਂ 'ਚ, ਤੇ ਗਾਹਾਂ ਮੂਹਰੇ ਮੱਕੀ ਖੜੀ ਆ ਛੇ ਖੇਤਾਂ 'ਚ, ਉਹਦੇ ਕਰਕੇ ਪਾਣੀ ਵਾਧੂ ਆ, ਇਸ ਲਈ ਇੱਕੋ ਚੱਲਦੀ ਆ। ਵੱਟਾਂ ਵੁੱਟਾਂ ਦੇ ਕੱਢੇ ਪਏ ਨੇ ਘੜਿੱਲ ਬੰਦਿਆਂ ਨੇ, ਐਨ ਵਧੀਆ ਚੋਪੜੀਆਂ ਪਈਆਂ ਨੇ ਪੂਰੀਆਂ, ਪੂਰੇ ਘੈਂਟ ਬੰਦੇ ਨੇ, ਸਾਰੇ ਹੀ ਪੁਰਾਣੇ ਨੇ, ਹੋ ਗਏ ਪੰਜ ਪੰਜ ਛੇ ਛੇ ਸੱਤ ਸੱਤ ਅੱਠ ਅੱਠ ਸਾਲ ਸਾਰੇ ਬੰਦਿਆਂ ਨੂੰ ਤਕਰੀਬਨ। ਆਹੀ ਬੰਦੇ ਨੂੰ ਸਾਲ ਹੋਇਆ ਅੰਜਲੀ ਨੂੰ, ਬਾਕੀ ਸਭ ਪੁਰਾਣੇ ਹੀ ਨੇ। ਨੱਪੀ ਫਿਰਦੇ ਨੇ ਕੰਮ ਨੂੰ।
ਹਾਂਜੀ, ਸਵੀਟ ਕਾਰਨ ਦੇ ਟਾਂਡੇ ਲੱਦ ਰਿਹਾ ਡੰਗਰਾਂ ਵਾਸਤੇ ਆਪਣਾ ਮੁਕੇਸ਼ ਬਾਈ, ਤੇ ਆ ਕੇ ਇਹਦਾ ਕਰਦੇ ਆ ਇਲਾਜ ਐਦਾਂ। ਹੁਣ ਇਹ ਤੇ ਮਾਰਦੇ ਆ ਬੈਕ ਕਰਕੇ ਆਪਾਂ ਸੁਹਾਗਾ, ਇਹਨੂੰ ਪਾਉਂਦੇ ਆ ਲੰਬਾ, ਲੰਬੀ ਪਾ ਕੇ ਸੁੱਕ ਜੂਗੀ ਤੇ ਫਿਰ ਇਹਨੂੰ ਜੇ ਲੋਟ ਲੱਗਿਆ ਤਾਂ ਕਰਦੇ ਆ ਵਿੱਚੇ, ਕਿਉਂਕਿ ਮੀਂਹ ਪੈਣ ਕਰਕੇ ਹੋ ਗਿਆ ਕੰਮ ਖਰਾਬ, ਨਹੀਂ ਅਚਾਰ ਪੈ ਜਾਣਾ ਤੀ। ਹੁਣ ਅਚਾਰ ਨਹੀਂ ਪੈਣਾ, ਹਲੇ ਗਿੱਲਾ, ਫੇਰ ਦਿਖਾਉਂਦਾ ਮੀਂਹ, ਉਹਦੇ ਨਾਲ ਚੰਗਾ ਇਹਨੂੰ ਲਟਿਆਓ, ਲਟਿਆ ਕੇ ਹੈਰੋਂ ਹੁਰੋਂ ਫੇਰਦੇ ਆ, ਜੋ ਵੀ ਜਿੱਦਾਂ ਵੀ ਹੁੰਦਾ ਕਰਦੇ ਆ ਮਸਲਾ ਹੱਲ, ਲੱਗਦੇ ਆ ਆ ਕੇ ਚੋਪੜਦੇ ਆ ਇਹਨੂੰ ਸਾਰਾ ਚੰਗੀ ਤਰ੍ਹਾਂ। ਕੰਮ ਝੋਨੇ ਦਾ ਚੱਲਣ ਕਰਕੇ ਅਚਾਰ ਨਹੀਂ ਪਿਆ, ਕਿਸੇ ਲੋਟ ਵੀ ਨਹੀਂ ਆਇਆ, ਤੇ ਟਾਂਡੇ ਵੀ ਸੁੱਕ ਗਏ ਤੇ ਫਾਇਦਾ ਵੀ ਕੋਈ ਨਹੀਂ ਹੈਗਾ ਸੁੱਕੇ ਟਾਂਡਿਆਂ ਦਾ। ਇਸ ਕਰਕੇ ਇਹਨੂੰ ਆਪਾਂ ਹੁਣ ਵਿੱਚੇ ਖੇਤ ਦੇ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਲਓ ਜੀ, ਚਲਾਤਾ ਆਪਾਂ ਨੇ ਕੰਮ ਤੇ ਲਾਗੇ ਐਦਾਂ ਟਾਂਡੇ ਤੋੜਦੇ ਆ, ਸਦੀਆਂ ਦੇ ਸੁਹਾਗੇ ਨਾਲੇ ਟੁੱਟੀ ਜਾਂਦੇ ਨੇ, ਚਾਰ ਤੋਂ ਪੰਜ ਛਿਆੜ ਜਾਂਦੇ ਨੇ ਇੱਕ ਵਾਰੀ 'ਚ, ਤੇ ਐਦਾਂ ਹੋਈ ਜਾਂਦਾ ਪਲਾਟ। ਦਿਖਾਉਂਦੇ ਆ ਤੁਹਾਨੂੰ ਦੋ ਤਿੰਨ ਗੇੜੇ ਲਾ ਕੇ। ਵਿੱਚ ਤਾਂ ਹਲੇ ਹਰੇ ਨੇ, ਸਾਈਡਾਂ ਸੁੱਡਾਂ ਸੁੱਕ ਗਈਆਂ ਤੇ ਗਿੱਲਾ ਹੋਣ ਕਰਕੇ ਨਹੀਂ ਲੋਟ ਆਇਆ ਕੰਮ। ਵਿੱਚ ਛੱਲੀ ਵੀ ਰਹਿੰਦੀ ਆ ਮਿੱਤਰੋ, ਨੁਕਸਾਨ ਵੀ ਹੈਗਾ। ਚਲੋ ਜੋ ਭਾਗਾਂ 'ਚ ਨਹੀਂ ਚਾਰ ਪੈ ਜਾਂਦਾ, ਮੂੰਹ 'ਚ ਪੈ ਜਾਣੀ ਦੀ ਡੰਗਰਾਂ ਦੇ ਪਸ਼ੂਆਂ ਦੇ। ਬਵੰਜਾ ਦਸ ਤੇਰਾਂ ਚੌਦਾਂ ਸੌ ਚੱਕਰਾਂ ਦੇ ਨੇੜੇ ਜੀ ਕਰਤਾ ਖੇਤ ਕਲੀਅਰ, ਬੱਦਲ ਵੀ ਹੋਇਆ ਖੜਾ, ਜੇ ਪੈ ਗਿਆ ਮੀਂਹ ਆਪਾਂ ਵਿੱਚੇ ਨੱਪ ਦੇਣਾ। ਅੱਠ ਦਸ ਫੁੱਟ ਦੀ ਮੱਕੀ ਤੀ, ਹੁਣ ਸਾਰੀ ਉਹ ਵਿੱਚੇ ਲੰਘਾ ਦੇਣੀ ਆਪਾਂ ਨੇ। ਅੱਗੇ ਨੂੰ ਲਾਉਣੀ ਨਹੀਂ, ਅੱਗ ਲਾਏ ਤੇ ਡੱਕੇ ਤਰੇ ਆਉਂਦੇ ਨੇ, ਸਾਰੀ ਉਹ ਥੱਲੇ ਹੀ ਨੱਪ ਦੇਣੀ ਆ। ਪਹਿਲਾਂ ਫੇਰਾਂਗੇ ਟਰੈਕਟਰ ਚੰਗੀ ਤਰ੍ਹਾਂ, ਫੇਰ ਮਾਰਾਂਗੇ ਤਵੀਆਂ ਐਨ ਮਿੱਧ ਕੇ ਛੱਡ ਕੇ। ਦੋ ਤਿੰਨ ਦਿਨ ਇਹਦਾ ਚੰਗਾ ਤਰੀਕੇ ਨਾਲ ਕੰਮ ਕਰਨਾ ਪੈਣਾ, ਫੇਰ ਜਾ ਕੇ ਇਹਦੀ ਗੱਲ ਬਣਨੀ ਆ, ਕਿਉਂਕਿ ਹਰੀ ਖਾਦ ਬਹੁਤ ਜ਼ਿਆਦਾ ਆ, ਦੇਖੋ ਬਹੁਤ ਨਜਾਇਜ਼ ਆ, ਪਰ ਚਲੀ ਜਾਊਗੀ ਥੱਲੇ ਇੰਨਾ ਮੈਨੂੰ ਪਤਾ, ਕਿਉਂਕਿ ਜਿੱਥੇ ਆਪਾਂ ਨੇ ਉੱਧਰ ਪਾਣੀ ਪਿਆ ਵਾ ਤੀ, ਗੇੜੇ ਲਾਏ ਨੇ, ਵਿੱਚ ਮਿਲਦੀ ਐ ਐਨ ਚੰਗੀ ਤਰ੍ਹਾਂ ਵੱਢ ਹੁੰਦੀ ਆ, ਨਾਲੇ ਉੱਤੇ ਨਹੀਂ ਉੱਠਣਗੇ ਇਹ। ਬਾਕੀ ਤੁਸੀਂ ਵੀ ਸਲਾਹ ਦਿਓ ਮਿੱਤਰੋ, ਸਹੀ ਹੈ ਕਿ ਗਲਤ ਆ ਕੰਮ ਇਹ। ਦੇਖੋ ਜਾਨਵਰ ਚੁਗਦੇ ਨੇ, ਜੀਵ ਜੰਤੂ। ਹੁਣ ਚੱਲਦੇ ਆ ਪਿੰਡ ਨੂੰ, ਉੱਧਰ ਦੇਖਦੇ ਆ ਜਾ ਕੇ।